ਉਹ ਬੜੀ ਸਿੰਪਲ ਗੱਲ ਹੈ ਇਹਦੇ ਵਿੱਚ ਜਿਹੜੀ ਐਕਸਟਰਸ਼ਨ ਹੈ ਇਹ ਬੜਾ ਹਿਨਸ ਕ੍ਰਾਈਮ ਹੈ ਜਦੋਂ ਕਿ ਫਰੋਦੀ ਦੀ ਕਾਲ ਆਪਾਂ ਜਿਹੜੇ ਬਿਜ਼ਨਸ ਹਾਊਸਸ ਨੂੰ ਆ ਰਹੀਆਂ ਉਹਦੇ ਵਿੱਚ ਜਿਹੜੀ ਅਸੀਂ ਬੜੀ ਜ਼ੀਰੋ ਟੋਲਰੈਂਸ ਪਾਲਿਸੀ ਰੱਖੀ ਹੈ ਇਹਦੇ ਜੇ ਇੱਕ ਬਿਜ਼ਨਸ ਪਰਿਵਾਰ ਹੈ ਜਿਹੜਾ ਸਾਹਮਣੇ ਨਹੀਂ ਆਉਣਾ ਚਾਹੁੰਦਾ ਸੀਗਾ ਸਾਨੂੰ ਪਤਾ ਲੱਗਿਆ ਵੀ ਉਹਨਾਂ ਤੋਂ ਜਿਹੜਾ ਆਪਣੇ ਲੰਡਾ ਹਰੀਕੇ ਹੈ ਉਹਦੇ ਵੱਲੋਂ ਇੱਕ ਵੌਇਸ ਮੈਸੇਜ ਆਇਆ ਤੇ ਉਹਨੇ ਫਰੋਤੀ ਦੀ ਮੰਗ ਕੀਤੀ ਉਸ ਤੋਂ ਬਾਅਦ ਜਿਹੜੀ ਹੈ ਇਨਵੈਸਟੀਗੇਸ਼ਨ ਨੇ ਦੀ ਸ਼ੁਰੂ ਹੋਈ ਅਸੀਂ ਇੱਕ ਜਨਰਲ ਕੇਸ ਵੀ ਵੈਸੇ ਰਜਿਸਟਰ ਕੀਤਾ ਸੀ ਕਿ ਜਿਹੜੇ ਵੀ ਬੰਦਾ ਫਰੋਤੀ ਮੰਗੇਗਾ ਕਈ ਵਾਰੀ ਸਾਡੇ ਕੋਲ ਜਿਹੜੇ ਕੰਪਲੇਨੈਂਟ ਨਹੀਂ ਆਉਂਦੇ ਸੋ ਉਸ ਸੰਬੰਧ ਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਕਰਦੇ ਕਰਦੇ ਕਿ ਕੌਣ-ਕੌਣ ਗੈਂਗ ਮੈਂਬਰਸ ਨੇ ਕਿਹੜੇ ਇਹਨਾਂ ਦੇ ਹੈਂਚਮੈਨ ਨੇ ਜਿਹੜੇ ਆ ਕੇ ਆ ਕੇ ਫਰੋਤੀਆਂ ਦਾ ਇਹ ਬਾਕੀ ਕੰਮ ਕਰਦੇ ਨੇ ਸੋ ਇਹਦੇ ਵਿੱਚ ਤਿੰਨ ਬੰਦੇ ਸੀਗੇ ਜਗਰੂਪ ਸਿੰਘ ਏਲੀਅਸ ਚਰਨਾ ਇੱਕ ਜਗਰਾਜ ਸਿੰਘ ਏਲੀਅਸ ਕਾਜ਼ੀ ਇੱਕ ਸ਼ਮਸ਼ੀਰ ਏਲੀਅਸ ਸ਼ੇਰਾ ਇਹ ਤਿੰਨ ਤਿੰਨੋਂ ਤਲਵੰਡੀ ਮੋਰ ਸਦਰਪੱਟੀ ਡਿਸਟ੍ਰਿਕਟ ਕਰਨਤਾਰਨ ਦੇ ਰਹਿਣ ਵਾਲੇ ਆ ਬੇਸਿਕਲੀ ਇਹਨਾਂ ਨੇ ਬਾਹਰਲੇ ਇੱਕ ਜਰਨਲ ਸਿੰਘ ਨਾਮ ਦਾ ਬੰਦਾ ਆਸਟ੍ਰੇਲੀਆ ਚ ਰਹਿੰਦਾ ਹੈ ਉਹਦੀ ਡਾਇਰੈਕਸ਼ਨ ਤੇ ਆ ਕੇ ਉਹ ਬਿਜ਼ਨਸ ਫੈਮਿਲੀ ਦਾ ਪਰਿਵਾਰ ਦਾ ਦਫ਼ਤਰ ਘਰ ਹੋਰ ਉੱਥੇ ਰੈਕੀ ਕਰਕੇ ਉਹਦੀਆਂ ਫੋਟੋਆਂ ਭੇਜੀਆਂ ਜੋ ਕਿ ਉਹਨਾਂ ਨੂੰ ਡਰਾਉਣ ਵਾਸਤੇ ਉੱਥੇ ਵੀ ਉਹਨਾਂ ਨੂੰ ਕਨਵੇ ਹੋਈਆਂ ਮੋਬਾਈਲ ਦੇ ਵਟਸਐਪ ਐਪ ਦੇ ਉੱਤੇ ਉਨੂੰ ਅਸੀਂ ਫਾਲੋ ਅਪ ਇਹਨਾਂ ਨੂੰ ਕਰ ਰਹੇ ਸੀਗੇ ਕਿਉਂਕਿ ਸਾਡੇ ਕੋਲ ਕੰਪਲੇਨੈਂਟਸ ਸਾਹਮਣੇ ਆਏ ਹੀ ਨਹੀਂ ਤੇ ਉਹਦੇ ਚ ਜਿਹੜਾ ਜਰਨਲ ਸਿੰਘ ਹੈਗਾ ਇੱਕ ਬੰਦਾ ਤਲਵੰਡੀ ਮੋਹਰ ਜਰਨਲ ਸਰ ਜਰਨਲ ਸਿੰਘ ਹੈ ਜਰਨਲ ਸਿੰਘ ਜੀ ਜੀ ਜਰਨਲ ਸਿੰਘ ਹੈ ਇਹ ਤਲਵੰਡੀ ਮੋਹਰ ਦਾ ਹੀ ਹੈ ਸਦਰਪੱਟੀ ਦਾ ਇਹ ਆਸਟ੍ਰੇਲੀਆ ਬੇਸਡ ਹੈਗਾ ਇਹ ਜਿਹੜਾ ਇੱਕ ਸਰਪੰਚ ਉੱਥੇ ਮਰਡਰ ਹੋਇਆ ਰਾਜਵਿੰਦਰ ਸਿੰਘ ਇਲੀਅਸ ਰਾਜਾ ਰਾਜਾ ਉਹ ਤਰਨਤਾਰਨ ਦੇ ਵਿੱਚ ਉਹਦਾ ਵੀ ਇੰਟਰ ਗੈਂਗ ਰਾਈਵਲਰੀ ਵਿੱਚ ਮਰਡਰ ਹੋ ਉਹਦਾ ਸਕਾ ਭਰਾ ਸੋ ਉਹਦੇ ਚ ਲਿੰਕ ਲੱਗਦਾ ਕਿ ਪ੍ਰਾਣਾ ਹੈ ਕ੍ਰਿਮਨਲ ਬੈਕਗ੍ਰਾਉਂਡ ਦਾ ਬੰਦਾ ਬਾਹਰ ਬੈਠ ਕੇ ਔਰ ਜਿਹੜੇ ਲਖਵੀਰ ਲੰਡੇ ਦੀ ਨਾਲ ਇਹਦੇ ਪਰ ਜਿਹੜੇ ਜੁੜਦੇ ਹੋ ਸਕਦੇ ਆ ਕਿ ਕਿਉਂਕਿ ਉਹਦੇ ਵੱਲੋਂ ਜਿਹੜਾ ਵਾਇਸ ਮੈਸੇਜ ਭੇਜਿਆ ਗਿਆ ਸੀ ਉਹ ਸਾਰੀ ਅਸੀਂ ਵੈਰੀਫਿਕੇਸ਼ਨ ਕਰਾਂਗੇ ਤਾਂ ਉਸ ਤੋਂ ਬਾਅਦ ਇਹਦੇ ਜਿਹੜੇ ਤਿੰਨੋਂ ਸਾਥੀ ਇਹ ਫੜੇ ਗਏ ਜਿਹੜੇ ਅਕਿਊਜ਼ ਸੀਗੇ ਇਹਦੇ ਜਦੋਂ ਵਾਪਸ ਆ ਰਹੇ ਸੀ ਇਹ ਤੋਂ ਜਗਰੂਪ ਸਿੰਘ ਤੋਂ ਅਜ ਇੱਕ ਬੱਤੀਪੋਰ ਦਾ ਪਿਸਤਲ ਰੋਲ ਜਿਹੜਾ ਤੇ ਰਾਉਂਡਸ ਰਿਕਵਰ ਹੋਏ ਤਲਵੰਡੀ ਮੋਰ ਸਦਰ ਪੱਟੀ ਦੇ ਵਿੱਚ ਹੀ ਇਹਦੇ ਪਿੰਡ ਤੋਂ ਨੇੜੇ ਹੋਈ ਜਦੋਂ ਉੱਥੋਂ ਵਾਪਸ ਸਟੇਮ ਆ ਰਹੀ ਸੀ ਤੇ ਨੇ ਕਿਹਾ ਵੀ ਮੈਨੂੰ ਕਾਫੀ ਐਂਗਜ਼ਾਇਟੀ ਹੋ ਰਹੀ ਹੈ ਤੇ ਮੈਂ ਖੇਤਾਂ ਵੱਲ ਜਾਣਾ ਚਾਹੁੰਦਾ ਸੀ ਈਜ਼ ਆਊਟ ਹੋਣ ਵਾਸਤੇ ਉਦੋਂ ਇਹਨੇ ਇੱਕਦਮ ਹੌਲਸਟਰ ਨੂੰ ਹੱਥ ਪਾ ਲਿਆ ਔਰ ਸਾਡੇ ਐਸ ਐਚ ਓ ਇਨਸਪੈਕਟਰ ਵਿਨੋਦ ਕੁਮਾਰ ਨੇ ਜਦੋਂ ਦੇਖਿਆ ਕਿ ਇਹਨੇ ਸਾਲ ਨੂੰ ਹੀ ਹੱਥ ਪਾ ਲਿਆ ਨੇ ਪਾਰਟੀ ਦੇ ਬਚਾਅ ਵਾਸਤੇ ਤੇ ਭੱਜੇ ਨਾ ਇਹਦੇ ਵੱਲੋਂ ਆਪਣੇ 9mm ਪਿਸਟਲ ਜਿਹੜਾ ਇੱਕ ਸਰਕਾਰੀ ਹੈ ਉਦੇ ਨਾਲ ਫਾਇਰ ਕੀਤਾ ਜੋ ਕਿ ਉਹਦੀ ਲੱਤ 'ਚ ਲੱਗਿਆ ਉਹਨੂੰ ਇਮੀਡੀਏਟਲੀ ਹਸਪੀਟਲ ਅਸੀਂ ਸ਼ਿਫਟ ਕਰ ਦਿੱਤਾ ਔਰ ਇਹਦੇ ਨਾਲ ਮੈਂ ਸਮਝਦਾ ਕਿ ਐਕਸਟਰਸ਼ਨ ਜਿਹੜੇ ਕਰ ਰਹੇ ਨੇ ਜਾਂ ਇਹੋ ਜਿਹੀਆਂ ਫਰੋਦੀਆਂ ਕਾਲਾਂ ਕਰ ਰਹੇ ਨੇ ਇਹਨਾਂ ਦਾ ਇੱਕ ਇੱਕ ਤਰ੍ਹਾਂ ਨਾਲ ਲੱਕ ਟੁੱਟਿਆ ਕਿਉਂਕਿ ਤਿੰਨ ਬੰਦੇ ਉਹਨਾਂ ਦੇ ਮੈਨ ਫੜੇ ਗਏ ਜਿਹੜੇ ਕਿ ਮੈਨ ਅੱਗੇ ਫਰੰਟ ਮੈਨ ਸੀਗੇ ਬਾਹਰ ਬੈਠੇ ਲੋਕ ਆਪਣੇ ਆਪ ਨੂੰ ਸੇਫ ਸਮਝਦੇ ਨੇ ਤੇ ਜਿਹੜੇ ਇੱਥੇ ਲੋਕ ਨੇ ਲੋਕਲ ਇਹਨਾਂ ਨੂੰ ਅੱਗੇ ਭੇਜ ਦਿੰਦੇ ਆ ਤੇ ਲੋਕਾਂ ਨੂੰ ਡਰਾਉਂਦੇ ਆ ਬਾਹਰੋਂ ਵਰਚੁਅਲ ਨੰਬਰਸ ਦੇ ਉੱਤੇ ਉਹਦੇ ਸਾਰੇ ਦੀ ਅਸੀਂ ਹੋਰ ਵੀ ਇਨਵੈਸਟੀਗੇਸ਼ਨ ਕਰਾਂਗੇ ਔਰ ਜਿਹੜਾ ਜਰਨਲ ਹੈਗਾ ਬਾਹਰ ਬੈਠਾ ਉਹਦਾ ਵੀ ਅਸੀਂ ਉਹਨੂੰ ਨਾਮਜ਼ਦ ਕੀਤਾ ਇਸ ਮੁਕਦਮੇ ਚ ਉਹਦੀ ਐਲਓਸੀ ਵਗੈਰਾ ਖਲਾ ਕੇ ਔਰ ਰੈਡ ਕਾਰਨਰ ਨੋਟਿਸ ਵੀ ਈਸ਼ੂ ਕਰਾਵਾਂਗੇ ਤੁਹਾਡਾ ਟੂਦੀ ਐਕਸਟਰਡੀਸ਼ਨ ਕੀਤੀ ਜਾ ਸਕਦੀ ਦੇਖੋ ਬੜੀ ਸਿੰਪਲ ਗੱਲ ਹੈ ਪਹਿਲਾਂ ਵੀ ਮੈਂ ਤੁਹਾਨੂੰ ਬੜੀ ਵਾਰੀ ਦੱਸਿਆ ਕਿ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਔਰ ਮੈਂ ਕੱਲ ਵੀ ਬੇਨਤੀ ਕੀਤੀ ਸੀ ਸਾਰੇ ਮੀਡੀਆ ਦੇ ਭਰਾਵਾਂ ਨੂੰ ਔਰ ਸਾਰੀ ਪਬਲਿਕ ਨੂੰ ਤੁਹਾਡੇ ਥਰੂ ਇਹ ਫਾਰਮਾਂ ਤੋਂ ਸਾਨੂੰ ਬਚਣਾ ਚਾਹੀਦਾ ਅਨਨੈਸੈਸਰੀ ਸੈਂਸੇਸ਼ਨ ਕ੍ਰੀਏਟ ਕਰਨ ਵਾਲੇ ਬੰਦੇ ਜਿਹੜੇ ਆ ਉਹਨਾਂ ਦਾ ਜ਼ਾਤੀ ਮੁਫਾਤ ਹੋ ਜਾਂਦਾ ਮੈਂ ਉਸਤੇ ਜ਼ਿਆਦਾ ਕਮੈਂਟ ਨਹੀਂ ਕਰਨਾ ਚਾਹੁੰਦਾ ਪਰ ਸਾਡਾ ਜਿਹੜਾ ਪ੍ਰੋਫੈਸ਼ਨਲ ਪੁਲਿਸ ਵਰਕਿੰਗ ਹੈ ਉਹਦੇ ਤੇ ਪੂਰਾ ਜ਼ੋਰ ਹੈ ਔਰ ਪੂਰੇ ਵੀਰ ਅਸੀਂ ਡੋਮਿਨੇਟ ਕਰ ਰਹੇ ਹਾਂ ਤੁਸੀਂ ਅੱਜ ਦੇਖਿਆ ਹੋਣਾ ਤੁਹਾਡਾ ਪਹਿਲਾਂ ਵੀ ਮੈਂ ਸ਼ੇਅਰ ਕੀਤਾ ਕਿ ਕਿਸ ਤਰ੍ਹਾਂ ਇੰਨਾ ਇੰਪੋਰਟੈਂਟ ਟਿਕਾ ਹਵਾਲਾ ਨੈਟਵਰਕ ਜਿਹੜਾ ਬ੍ਰੇਕ ਕੀਤਾ ਗਿਆ ਕਿਉਂਕਿ ਬੈਕਬੋਨ ਹੁੰਦੀ ਹੈ ਕਿਸੇ ਵੀ ਵੈਪਨ ਜਿਹੜਾ ਮੋਡਿਊਲ ਹੈ ਜਾਂ ਨਾਰਕੋਟਿਕ ਮੋਡਿਊਲ ਹੈ ਉਹਦੀ ਬੈਕਬੋਨ ਤਾਂ ਫਾਈਨੈਂਸ਼ੀਅਲ ਹੀ ਹੈ ਕਿਉਂਕਿ ਉਹ ਹਵਾਲੇ ਰਾਹੀਂ ਜਾ ਰਿਹਾ ਸੀ ਔਰ ਇੱਕ ਬੰਦਾ ਜਿਹੜਾ ਲੁਧਿਆਣਾ ਦੇ ਵਿੱਚ ਹੌਜ਼ਰੀ ਦਾ ਕੰਮ ਕਰ ਰਿਹਾ ਹੈ ਰੈਡੀमेड ਗਾਰਮੈਂਟਸ ਦਾ ਕੰਮ ਕਰ ਰਿਹਾ ਔਰ ਉਹ RAM ਨਾ ਬੈਠਾ ਦਿੱਲੀ ਲੁਧਿਆਣਾ ਤੇ ਅੰਮ੍ਰਿਤਸਰ ਚ ਆ ਕੇ ਆਪਣੇ ਹਵਾਲੇ ਰਾਹੀਂ ट्रांजੈਕਸ਼ਨਸ ਕਰਕੇ ਉਹ ਨੈਟਵਰਕ ਨੂੰ ਸਹਾਇਤ ਕਰ ਰਿਹਾ ਚਾਹੇ ਉਹ ਵੈਪਨ ਨੈਟਵਰਕ ਹੈ ਚਾਹੇ ਉਹ ਨਾਰਕੋਟਿਕ ਦਾ ਨੈਟਵਰਕ ਹੈ ਸੋ ਬੇਸਿਕਲੀ ਪੁਲਿਸ ਜਿਹੜੀ ਆ ਬਿਲਕੁਲ ਫੋਕਸਡ ਹੈ ਸਾਡੇ ਮਾਨਯੋਗ ਸੀਐਮ ਸਾਹਿਬ ਡੀਜੀ ਸਾਹਿਬ ਵੱਡੇ ਬੜੇ ਵੀ ਕਲੀਅਰ ਡਾਇਰੈਕਸ਼ਨਸ ਨੇ ਔਰ ਉਹਤੇ ਜਿਹੜੀ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਪੂਰੀ ਤਰ੍ਹਾਂ ਪੈਰਾ ਅਸੀਂ ਦੇ ਰਹੇ ਹਾਂ ਉਹਨਾਂ ਦੇ ਹੁਕਮਾਂ ਤੇ ਔਰ ਇਦਾਂ ਹੀ ਤੁਹਾਡੇ ਥਰੂ ਮੈਂ ਸਾਰੇ ਪਬਲਿਕ ਨੂੰ ਕਹਿਣਾ ਚਾਹੁੰਦਾ ਕਿ ਅਸੀਂ ਸਾਰੇ ਦਿਨ ਰਾਤ ਮਿਹਨਤ ਕਰ ਰਹੀਏ ਸਾਰੀ ਟੀਮ ਔਰ ਅਸੀਂ ਆਪ ਸਾਰੇ ਬਾਹਰ ਨਿਕਲਦੇ ਹਾਂ ਤੁਸੀਂ ਫੋਟੋਆਂ ਵੀ ਦੇਖਦੇ ਹੋ ਮਿਲਦੇ ਵੀ ਹੋ ਸਾਨੂੰ ਉਹ ਚ ਸਾਰੀ ਪੁਲਿਸ ਫੋਰਸ ਸਤਰਕਾ ਕੋਈ ਐਸੀ ਗੱਲ ਨਹੀਂ ਹੈ ਸ਼ਰਾਰਤੀ ਐਲੀਮੈਂਟਸ ਨੇ ਇਦੇ ਵਿੱਚ ਕੀ ਹੁੰਦਾ ਜੋ ਆਪਾਂ ਪਹਿਲਾਂ ਵੀ ਬੰਦੇ ਫੜੇ ਨੇ ਕਿ ਥੋੜੇ ਜੇ ਪੈਸਿਆਂ ਪਿੱਛੇ ਜਿਹੜੇ ਲਾਲਚ ਪਿੱਛੇ ਵਿਚਾਰੇ ਭੋਲੇ-ਪਾਲੇ ਲੋਕਾਂ ਨੂੰ ਬੱਚਿਆਂ ਨੂੰ ਜਿਹੜੇ ਅਨਐਮਪਲੋਇਡ ਨੇ ਉਹਨਾਂ ਨੂੰ ਲੈ ਲੈਂਦੇ ਨੇ ਕਿਸੇ ਨੂੰ ਪੈਸੇ ਪਾਏ ਵੀ ਨਹੀਂ ਜਿਹੜੇ ਪਿੱਛੇ ਆਪਾਂ 12 ਲੋਕ ਫੜੇ ਸੀ ਯੂਏਪੀਏ ਦੇ ਵਿੱਚ ਜਿਹੜੇ ਫਤਿਹਗੜ ਚੂੜੀਆਂ ਏਰੀਏ ਤੋਂ ਉਹ ਵੀ ਇਹੀ ਕੰਮ ਵਾਸਤੇ ਰੱਖੇ ਸੀ ਉਹਨੂੰ 5000 ਰੁਪਏ ਦਿਖਾਇਆ ਗਿਆ ਫੋਨ ਤੇ ਔਰ ਉਹਨੂੰ ਕੋਈ ਵੀ ਇੱਕ ਰੁਪਿਆ ਤੱਕ ਨਹੀਂ ਆਇਆ ਔਰ ਉਹਦੇ ਤੋਂ ਕਿੰਨਾ ਵੱਡਾ ਕ੍ਰਾਈਮ ਕਰਵਾਉਣਾ ਚਿਕਾ ਲੱਕੀ ਦੀ ਉਹ ਪਹਿਲਾਂ ਫੜਿਆ ਗਿਆ ਬਟ ਮੈਂ ਤੁਹਾਡੇ ਲਈ ਉਹਨਾਂ ਨੂੰ ਵੀ ਅਪੀਲ ਕਰਦਾ ਬੱਚਿਆਂ ਨੂੰ ਕਿ ਇਹ ਨਾ ਗੱਲਾਂ ਚ ਨਾ ਆਓ ਬਾਹਰ ਬੈਠੇ ਲੋਕ ਤੁਹਾਨੂੰ ਗੁਬਰਾਹ ਕਰਕੇ ਤੇ ਗਲਤ ਪਾਸੇ ਲਾਉਂਦੇ ਨੇ ਉਹਦੀ ਨਾਲ ਜ਼ਿੰਦਗੀ ਤੁਹਾਡੀ ਖਰਾਬ ਹੁੰਦੀ ਜਗਰੂਪ ਨੂੰ ਕਿੰਨੀ ਗੋਲੀ ਲੱਗੀ ਸਰ ਜਗਰੂਪ ਇੱਕ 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 ਗੋਲੀ ਲੱਗੀ ਜਿਹੜੀ ਚੱਲੀ ਸੀ ਜੀ ਨਹੀਂ ਉਹਨਾਂ ਹੱਥ ਪਾਇਆ ਸੀ ਜੀ ਉਹਨੇ ਸੈਲਫ ਡਿਫੈਂਸ ਚ ਫਾਇਰ ਕੀਤਾ ਕਿਉਂਕਿ ਬਿਕੋਜ਼ ਉਹਨੇ ਜੇ ਪਿਸਤੌਲ ਨੂੰ ਹੱਥ ਹੀ ਪਾ ਕੇ ਚਲਾ ਦਿੰਦਾ ਫਿਰ ਪੁਲਿਸ ਦਾ ਨੁਕਸਾਨ ਹੋਣਾ ਸੀ ਔਰ ਉਹ ਜਪੰਜਦਾ ਵੀ ਜਿਹੜਾ ਉਹਦਾ ਚਾਂਸ ਨਹੀਂ ਪਰਚਿਆਂ ਦਾ ਤਾਂ ਦੇਖੋ ਜੇ ਨਹੀਂ ਪਤਾ ਲੱਗਿਆ ਸਾਨੂੰ ਕਿ ਬਟੇ ਬੰਦਾ ਉਹਨਾਂ ਨਾਲ ਗੈਂਗ ਨਾਲ ਰਿਲੇਟਡ ਜ਼ਰੂਰ ਹੈ ਔਰ ਜਿਹੜਾ ਤੁਹਾਨੂੰ ਮੈਂ ਦੱਸਿਆ ਬਾਹਰ ਬੈਠੇ ਬੰਦਿਆਂ ਨਾਲ ਜਿਹੜੇ ਇੰਟਰ ਗੈਂਗ ਰਾਈਵਲਰੀ ਚ ਪਹਿਲਾਂ ਕਤਲ ਵੀ ਹੋ ਚੁੱਕੀ ਹੈ ਉਹਨਾਂ ਨਾਲ ਜੁੜਿਆ ਹੋਇਆ ਔਰ ਕਿਸੇ ਦੇ ਘਰ ਆ ਕੇ ਦੂਜੇ ਸ਼ਹਿਰ ਦੇ ਵਿੱਚ ਜੇ ਆਪਾਂ ਐਕਸਟਰੈਕਸ਼ਨਿਸਟ ਵਾਸਤੇ ਉਹਨੂੰ ਫੈਸਿਲਿਟੇਟ ਕਰ ਰਹੇ ਆ ਬੈਟ ਕਰ ਰਹੇ ਆ ਤਾਂ ਆਪਾਂ ਇੱਕ ਗੱਲ ਤਾਂ ਕਲੀਅਰਲੀ ਮੰਨ ਨਹੀਂ ਸਕਦੇ ਨਾ ਕਿ ਉਹਦੀ ਮੈਂਟਲ ਜਿਹੜੀ ਸਟੇਟ ਹੈ ਉਹ ਕ੍ਰਿਮੀਨਲ ਆ ਟੋਟਲੀ ਸਰ ਫਰੋਤੀ ਲੈ ਚੁੱਕਾ ਅਜ ਤੱਕਨ ਕਿਉਂਕਿ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਨਹੀਂ ਅਜੇ ਉਸ ਗੱਲ ਤੇ ਇਨਵੈਸਟੀਗੇਸ਼ਨ ਜਾਰੀ ਹੈ ਆਪਾਂ ਦੇਖਾਂਗੇ ਬਿਕੋਜ਼ ਜਿਹੜੇ ਸਾਡੇ ਕੋਲ ਇਨਫੋਰਮੇਸ਼ਨ ਕੋਈ ਨਹੀਂ ਆਈ ਉਸ ਕੇਸ ਦੇ ਵਿੱਚ ਕੋਈ ਫਰੋਤੀ ਨਹੀਂ ਗਈ ਅਜ ਤੱਕ ਤਿਆਰੀ ਇਹ ਕਰ ਰਏ ਸੀ ਡਰਾ ਰਹੇ ਸੀਗੇ ਔਰ ਪ੍ਰੈਸ਼ਰ ਕ੍ਰੀਏਟ ਕਰ ਰਹੇ ਸੀ ਕਿ ਤੁਹਾਡੀਆਂ ਸਾਰੀਆਂ ਗੱਲਾਂ ਸਾਨੂੰ ਪਤਾ ਹੈ ਔਰ ਇਹੀ ਇੱਕ ਮੋਡਸ ਪਰੈਂਡੀ ਪੁਰਾਣਾ ਹੈ ਕਿ ਲੋਕਾਂ ਨੂੰ ਦੱਸ ਦੋ ਜੀ ਆ ਤੁਹਾਡੀ ਦੁਕਾਨ ਦੇ ਬਾਹਰ ਤੁਸੀਂ ਆ ਇੱਥੇ ਘੁੰਮ ਰਹੇ ਹੋ ਉੱਥੇ ਘੁੰਮ ਰਹੇ ਹੋ ਇਹ ਸਾਰੇ ਫਰੰਟਮੈਨ ਨਾਲ ਜਿਹੜਾ ਇਹੋ ਕੰਮ ਨੂੰ ਅੰਜਾਮ ਦੇ ਰਹੇ ਸੀ ਔਰ ਇਹਦੇ ਨਾਲ ਲੋਕਾਂ ਦੇ ਵਿੱਚ ਖਾਮ ਖਾਇਕ ਫੀਅਰ ਪੈਦਾ ਹੁੰਦਾ ਡਰ ਪੈਦਾ ਹੁੰਦਾ ਇਹੋ ਜਿਹਿਆਂ ਕੋਲਾਂ ਦੇ ਨਾਲ ਸੋ ਅਸੀਂ ਉਸ ਦੇ ਉੱਤੇ ਪੂਰਾ ਟਾਈਟ ਆਪਣਾ ਸ਼ਕੰਜਾ ਰੱਖਣਾ ਹੈ ਔਰ ਇਹ ਬੱਤੀਪੁਰ ਪਿਸਟਲ ਮਿਲਿਆ ਜੀ ਰਾਉਂਡਸ ਵੀ ਮਿਲੇ ਰਿਕਵਰੀ ਕਰਕੇ ਪੁਲਿਸ ਪਾਰਟੀ ਵਾਪਸ ਆ ਰਹੀ ਸੀ ਤਲਵੰਡੀ ਮੋਹਰ ਤੋਂ ਸਦਰਪੱਟੀ ਤੋਂ ਜੀ ਅੰਮ੍ਰਿਤਸਰ ਹੋਰ ਵੀ ਫਰੋਤੀਆਂ ਮੰਗੀਆਂ ਦੀ ਇਹ ਪਾਜੀ ਹੁਣ ਆਪਾਂ ਇਸ ਤੇ ਵਰਕ ਕਰਾਂਗੇ ਔਰ ਇਹਦਾ ਸਾਰਾ ਨੈਟਵਰਕ ਬ੍ਰੇਕ ਕਰਾਂਗੇ ਤੁਹਾਨੂੰ ਦੱਸਾਂਗੇ ਬਿਲਕੁਲ Obrigado.